ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ, ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਸੁਲਹਾਣੀ ਦੇ ਵਿੱਚੋਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆ। ਸੁਲਹਾਣੀ ਪਿੰਡ ਆ ਜਿਹੜਾ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਤਲਵੰਡੀ ਭਾਈ ਸ਼ਹਿਰ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ। ਹਰਾਜ ਪਿੰਡ ਇਸ ਪਿੰਡ ਦਾ ਗਵੰਡੀ ਪਿੰਡ ਆ, ਮਾਛੀ ਬੁਗਰਾ ਇਸ ਪਿੰਡ ਦਾ ਗਵੰਡੀ ਪਿੰਡ ਆ। ਜਿਸ ਘਰ ਦੇ ਵਿੱਚੋਂ ਮੈਂ ਵੀਡੀਓ ਕਵਰ ਕਰਨੀ ਆ, ਘਰੇਲੂ ਪਰਿਵਾਰ ਆ ਤੇ ਇੱਕ ਤਾਜ਼ੀ ਸੂਈ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਆ ਮਿੱਤਰੋ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਆ, ਕੀ ਮੁੱਲ ਆ, ਸਾਰੀ ਗੱਲਬਾਤ ਕਰਦੇ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਭਾਈ?
ਠੀਕ ਠਾਕ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ, ਠੀਕ ਠਾਕ ਜੀ।
ਠੀਕ ਹੈ। ਇੱਕ ਵਾਰੀ ਨਾਮ ਦੱਸੀਏ ਵੀਰੇ ਆਪਣਾ ਬਾਈ।
ਗੁਰਵਿੰਦਰ ਸਿੰਘ ਨਾਮ ਹੈ ਜੀ।
ਗੁਰਵਿੰਦਰ ਸਿੰਘ ਸਨ ਆਫ ਵੀਰੇ?
ਸਰਦਾਰ ਸ਼ਬੇਗ ਸਿੰਘ ਨੰਬਰਦਾਰ ਜੀ।
ਠੀਕ ਆ ਜੀ। ਅੱਛਾ ਗੁਰਵਿੰਦਰ ਵੀਰੇ, ਜਿਹੜੀ ਮੈਂਹ ਵੇਚਣੀ ਆਪਾਂ, ਕਿੰਨਵਾਂ ਸੂਆ ਸੂਈ ਆ ਵੀਰੇ?
ਇਹ ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਸੂਈ ਆ।
ਹਾਂਜੀ ਹਾਂਜੀ।
ਕਿਦਨ ਸੂਈ ਆ ਵੱਡੇ ਵੀਰੇ?
ਇਹ ਰਾਤੀ ਸੂਈ ਹੈ ਜੀ।
ਰਾਤ ਹੀ ਸੂਈ ਆ।
ਹਾਂਜੀ ਹਾਂਜੀ।
ਅੱਛਾ, ਕਿੰਨੀਆਂ ਕੁ ਧਾਰਾਂ ਹੋਣਗੀਆਂ, ਆਈਡੀਆ ਜਾਂ ਮਾੜਾ?
ਅੰਦਾਜ਼ਾ ਇੱਕ ਤਿੰਨ ਸਾਢੇ ਤਿੰਨ ਕਿਲੋ ਬੌਲਾ ਹੋਊਗਾ ਜੀ।
ਹਾਂ ਵੀ ਮਤਲਬ ਖਾਲੀ ਤਾਂ ਆਪਾਂ ਕਰ ਦਿੰਦੇ ਹਾਂ ਜੇ ਤਾਜੀ ਮੈਂ ਆ।
ਹਾਂ, ਖਾਲੀ ਤਾਂ ਕਰਦੇ ਨੇ। ਹਾਂਜੀ ਹਾਂਜੀ।
ਹੂੰ ਅੱਛਾ, ਪਹਿਲੇ ਸੂਏ ਕਿੰਨਾ ਕੁ ਦੁੱਧ ਦੇ ਗਈ ਸੀ ਬਾਈ ਇਹ?
ਪਹਿਲੇ ਸੂਏ ਦੇ ਗਈ ਸੀ ਅੱਠ ਕਿਲੋ ਦੁੱਧ ਜੀ।
ਠੀਕ ਹੈ ਵੀਰੇ, ਫਿਰ ਦਸ ਕੁ ਕਿਲੋ ਦੇ ਜੂਗੀ ਐਤਕੀ।
ਦਸ ਕਿਲੋ, ਦਸ ਗਿਆਰਾਂ ਕਿਲੋ ਦੁੱਧ ਕਰ ਜੂ। ਬਾਕੀ ਸਾਡੀ ਸੇਵਾ ਵੀ ਉੱਦਾਂ ਦੀ ਭਈਆਂ ਦੇ ਕੰਮ ਆ ਜੀ।
ਹੂੰ ਠੀਕ ਹੈ। ਹਾਂ, ਮਤਲਬ ਟੁੱਟੀ ਹੋਈ ਆ ਮੈਂ, ਹਨਾ।
ਟੁੱਟੀ।
ਹੂੰ ਅੱਛਾ ਵੀਰੇ, ਰੇਟ ਕੀ ਤੈਅ ਕੀਤਾ ਜਾਂਦਾ ਯਾਰ?
ਹਾਂਜੀ ਹਾਂਜੀ ਹਾਂਜੀ। ਰੇਟ ਅੱਸੀ ਹਜ਼ਾਰ ਰੁਪਈਆ ਮੰਗਦੇ ਜੀ।
ਅੱਸੀ ਹਜ਼ਾਰ ਰੁਪਇਆ ਮਾਣ ਤਾਣ ਹੋ ਜੂ ਇਹਦੇ ਵਿੱਚ ਬਾਈ।
ਹਾਂ, ਮਾਨਤਾਨ ਮੌਕੇ 'ਤੇ ਹੋ ਜਾਊਗਾ ਕੋਈ।
ਠੀਕ ਹੈ ਬਾਈ, ਕੱਢੀਏ ਬਾਹਰ ਨੂੰ, ਤੋਰ ਦਈਏ ਵੀਰੇ ਮਾੜਾ ਜਿਹਾ ਨੂੰ।
ਹਾਂਜੀ ਹਾਂਜੀ। ਹਾਂ, ਤੋਰ ਲੈਂਦੇ।
ਖੋਲਦੀ ਵੀਰੇ ਮਾੜੀ ਥੋੜੀ, ਤੋਰਦੀ ਚੱਲ ਜਿੰਨਾ ਕੁ ਥਾਂ ਇਹ ਤਾਂ ਸਾਡੇ ਕੋਲੋਂ ਮੋੜ ਕੇ ਲੈ ਜੀ। ਲੈ ਮਿੱਤਰੋ, ਕੱਲ ਸੂਈ ਆ, ਹਜੇ ਮੰਨ ਲਓ ਲਿੱਸੀ ਆ, ਜਾਪੇ ਦੇ ਵਿੱਚ ਆ ਮੈਂ, ਕਿਉਂਕਿ ਜਾਪੇ 'ਚ ਬਸ ਉਹ ਥੋੜਾ ਜਿਹਾ ਉਂਝ ਵੀ ਟੁੱਟਿਆ ਨਜ਼ਰ ਆਉਂਦਾ ਹੁੰਦਾ, ਬੰਦੇ ਬਸ ਕੋਈ ਗੱਲ ਨਹੀਂ ਵੀਰੇ। ਔਰ ਬਾਕੀ ਸੰਭਾਲ ਆ ਜਿਹੜੀ ਉਹ ਭਈਆਂ ਤੇ ਡਿਪੈਂਡ ਆ ਮਿੱਤਰੋ, ਕਿਉਂਕਿ ਆਪ ਨਹੀਂ ਬਾਈ ਹੁਣੀ ਪਸ਼ੂਆਂ ਦੇ ਵਿੱਚ ਰਹਿੰਦੇ, ਜਿਵੇਂ ਦੀ ਸੰਭਾਲ, ਕਿਉਂਕਿ ਜਿਹੜਾ ਪਸ਼ੂ ਨੂੰ ਆਪ ਹੱਥ ਪਾ ਲੈਣਾ ਉਹ ਗੈਰ ਨਹੀਂ ਪਾਉਣਾ ਹੁੰਦਾ, ਇਹ ਗੱਲ ਨੋਟ ਰੱਖਿਓ। ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ, ਜਿੰਨੀ ਤੱਕ ਬੇਮਲੂਮੀ ਜੀ ਗਾਂ ਨੂੰ ਰੱਖਦੀ ਆ। ਮੈਂ ਕੱਟੀ ਮੈਂ ਦੇ ਮਗਰ ਆ, ਕੱਲ ਦੀ ਸੂਈ ਆ ਮਿੱਤਰੋ। ਔਰ ਚੰਗੀ ਮੈਂਹ ਆ, ਜਿਹੜੇ ਭਰਾ ਨੇ ਘਰੇ ਦੁੱਧ ਪੀਣ ਨੂੰ ਥੋੜੇ ਪੈਸਿਆਂ ਦੇ ਵਿੱਚ ਟਾਈਮ ਪਾਸ ਕਰਨਾ, ਉਹਨਾਂ ਦੇ ਲਈ ਲਾਹੇਵੰਦ ਚੀਜ਼ ਆ। ਦਸ ਕਿਲੋ ਦੁੱਧ ਦੇਈ ਜਾਊਗੀ। ਪਤਲੀ ਚਮੜੀ ਦੇ ਵਿੱਚ ਮੈਂਹ ਆ ਮਿੱਤਰੋ, ਮੱਥੇ ਤੇ ਥੋੜੇ ਜਿਹੇ ਵੱਲ ਚਾਰ ਕੁ ਜਿਹੜੇ ਚਿੱਟੇ ਹੈਗੇ ਆ, ਬਾਕੀ ਮੈਂਹ ਸਾਰੀ ਚੰਗੀ ਆ। ਬਾਕੀ ਵੱਡੀ ਗੱਲ ਇਹ ਆ ਵੀ ਸਾਊ ਸਲੱਗ ਚੰਗੀ ਆ ਮੈਂਹ, ਕਿਉਂਕਿ ਤੁਹਾਨੂੰ ਇਹ ਪਤਾ ਵੀ ਲੱਗਦਾ ਹੋਊਗਾ ਮੈਂਹ ਡਰਦੀ ਨਹੀਂ, ਓਪਰਾ ਨਹੀਂ ਕਰਦੀ ਬਾਹਲਾ। ਰੇਟ ਬਾਈ ਹੁਣਿਆਂ ਤੋਂ ਪੁੱਛ ਲਿਆ ਵੀਰੇ, ਰੇਟ ਕੀ ਤੈਅ ਕੀਤਾ ਬਾਈ?
ਅੱਸੀ ਹਜ਼ਾਰ ਰੁਪਈਆ ਆਉਂਦਾ ਜੀ।
ਅੱਸੀ ਹਜ਼ਾਰ ਰੁਪਿਆ, ਮਾਣ ਤਾਨ ਇਹਦੇ ਵਿੱਚ ਹੋ ਜਾਊਗਾ ਨਾ?
ਹਾਂ, ਹੋ ਜੂ ਜੀ।
ਠੀਕ ਹੈ, ਨੰਬਰ ਸਾਂਝਾ ਕਰ ਦਈਏ ਵੀਰੇ ਇੱਕ ਵਾਰੀ।
ਚੁਰਾਨਵੇਂ ਇੱਕ ਤਿਹੱਤਰ ਜੀ ਛਿਆਲੀ ਪੰਜ ਛਿਆਸੀ।
ਜੀ, ਇੱਕ ਵਾਰੀ ਹੋਰ ਬੋਲ ਦਈਏ ਬਾਈ।
ਚੁਰਾਨਵੇਂ ਇੱਕ ਤਿਹੱਤਰ ਛਿਆਲੀ ਪੰਜ ਛਿਆਸੀ।
ਜੀ ਠੀਕ ਹੈ ਜੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਮਗਰ ਕੱਟੀ ਆ, ਕੱਲ ਦੀ ਸੂਈ ਆ, ਛੇ ਕੁ ਕਿਲੋ ਬੋਲਾ ਲਾ ਲਿਓ ਜਾਂ ਦੁੱਧ ਲਾ ਲਿਓ, ਅੱਠਾਂ ਦਸਾਂ ਦਿਨਾਂ 'ਚ ਪੀਕ ਲੈਵਲ ਆਪਦਾ ਦਸ ਗਿਆਰਾਂ ਕਿਲੋ ਦਾ ਟੋਰਾ ਨਾ ਫੜ ਜੂਗੀ। ਜਿਹੜੇ ਭਰਾ ਨੂੰ ਮੈਂਹ ਪਸੰਦ ਆ, ਦੂਜਾ ਸੂਆ ਝੋਟੀ ਆ, ਸੁਲਹਾਣੀ ਪਿੰਡ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ। ਗੱਲਬਾਤ ਲਈ ਨੰਬਰ ਸਕਰੀਨ ਤੇ ਲਾਇਆ, ਉਸ ਨੰਬਰ ਤੇ ਗੱਲਬਾਤ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।